ਆ ਦਸ ਕੀ ਕਮੀ ਰਗੀ ਪਿਆਰ ਸੀ ਠੀਕ ਹੈ ਯਾਰ ਇੱਕ ਆ ਮਗਾ ਦੋ ਕੀਤਾ ਦਸੀ ਦਸ ਦੇਣੀ ਰਾਏ ਦਾ ਫੋਨ ਚਾਹਤੇ ਰਾਏ ਨੂੰ ਵੀਡੀਓ ਬਣਾ ਚਾਹੁੰਦਾ ਚਾਹੋ ਤਰਫ ਚਾਹੁੰਦਾ ਚਲੋ ਕਮੈਂਟ ਕਰੋ ਨਹੀਂ ਮੈਂ ਜਾਣਦੇ ਇਦਰਾ ਰੁਕ ਜਾ ਨਾ ਇੱਕ ਮੈਂ ਨਾ ਨਾ ਮੋਂ ਤਾਂ ਫਿਰ ਲੋਕ ਇੰਨੇ ਬੱਚਾ ਜਣਾ ਬੱਚਾ ਆ ਗਿਆ ਠੀਕ ਹੈ ਚਲ पर Bar. मरन bye bye. बाय प्रीता मैं ਕੋ ਕੀ ਕਾਇਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲੇ ਤੂੰ ਤੂੰ ਜੈ ਨਹੀਂ ਸਾਂਭਣੀ ਐ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਤੇ ਸਾਡੀ ਮੈਰਿਜ ਚੱਲੀ ਉਹਦੇ ਨਾਲ ਕਿੱਤੇ ਗੈਰ ਜਲੀ ਵਾਲ ਕੁੜੀ ਪ੍ਰੇਤ ਡਾੜੀ ਸਕੇ ਪ੍ਰੇਤ ਡਾੜੀ ਲਾਲਾਂ ਦਾ ਇਹ ਨਾ ਪੋਣਾ ਹਾਏ ਪ੍ਰੀਤ ਡਾਡੀ ਸਾਟੀ ਆ ਵੇ ਲੋਕੀ ਅੰਤ ਮਾੜਾ ਖਾਣ ਦੇ ਸਦਾ ਸੜਾਂ ਅੰਤ ਮਾੜਾ ਕੀਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹ ਵਰੀ ਤੇ ਨਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਇਹ ਵੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ ਇੱਕ ਰੀ ਨੀ ਦੋ ਰੀ ਤੇ ਜੇ ਰੀ ਨੇ ਕਿੱਥੇ ਗਈ ਚਲੀ ਆ ਪ੍ਰੀਤ ਡਾਡੀ ਮਰਨ ਪ੍ਰੀਤ ਡਾਡੀ ਹੈਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰਾਂਗੇ। ਇਹ ਤੇ ਦਾਦੀ ਮੈਨੂੰ ਦੱਸਦੇ ਆ ਆਪਣੇ ਕਿ ਉਹ ਅੱਜ ਘਰ ਲੈ ਗਿਆ ਹੈ।